Good morning, students.
Good morning, sir.
ਬੇਟਾ, ਸਾਡੀ ਅੱਜ ਦੀ ਜੋ ਐਕਟੀਵਿਟੀ ਹੈ, ਉਹਦਾ ਨਾਮ ਹੈ Litmus ਪੇਪਰ ਦੇ ਨਾਲ acid ਤੇ base ਦੇ ਬਾਰੇ ਦੇਖਣਾ, ਠੀਕ ਹੈ? Acid ਤੇ base, ਤੇਜ਼ਾਬ ਤੇ ਖਾਰ। ਪੜ੍ਹਿਆ ਨਾ ਪਾਠ ਤੁਸੀਂ? ਤੇਜ਼ਾਬ ਤੇ ਖਾਰ ਜਿਹੜੇ ਆ, ਉਹਦੇ ਗੁਣ ਦੇਖਣੇ ਆ Litmus ਪੇਪਰ ਦੇ ਨਾਲ। ਤੇਜ਼ਾਬ ਦੇ ਵਿੱਚ ਜਿਹੜਾ Litmus ਪੇਪਰ ਹੈ ਬਲੂ ਕਲਰ ਦਾ, ਉਹ ਰੈੱਡ ਹੋ ਜਾਂਦਾ ਹੈ ਤੇ ਖਾਰ ਦੇ ਵਿੱਚ Litmus ਪੇਪਰ ਕੀ ਹੋ ਜਾਂਦਾ ਹੈ? ਰੈੱਡ ਬਲੂ ਹੋ ਜਾਂਦਾ, ਠੀਕ ਹੈ? ਸੋ ਇਹ Litmus ਪੇਪਰ ਹੈ, ਇਹ ਐਲਗੀ ਤੋਂ ਤਿਆਰ ਹੁੰਦੇ ਆ। ਇੱਕ ਬਲੂ ਕਲਰ ਦਾ ਹੁੰਦਾ ਹੈ, ਇਹ ਰੈੱਡ Litmus ਪੇਪਰ ਹੈ, ਉਹਨੂੰ ਬੋਲੋ, ਠੀਕ ਹੈ? ਸੋ ਇਹ ਯੂਨੀਵਰਸਲ ਇੰਡੀਕੇਟਰ ਹੈ। ਜਿਹੜੀ pH ਦੀ ਵੈਲਿਊ ਹੈ, ਉਹ 14 ਤੱਕ ਹੁੰਦੀ ਹੈ, ਠੀਕ ਹੈ? ਮਤਲਬ ਕੋਈ ਵੀ ਅਸੀਂ ਦੇਖਣਾ ਵੀ ਕਿੰਨਾ acid ਹੈ ਜਾਂ base ਹੈ, ਇਹ ਤੋਂ ਪਤਾ ਲੱਗਦਾ ਹੈ। ਹੁਣ ਸਾਡੀ ਜਿਹੜੀ ਅੱਜ ਦੀ ਐਕਟੀਵਿਟੀ ਹੈ, ਇਹਦੇ ਵਿੱਚ ਅਸੀਂ ਇੱਕ ਨਿੰਬੂ ਲਿਆ, ਜਿਹਨੂੰ ਅਸੀਂ acid ਦੇ ਵਜੋਂ ਯੂਜ਼ ਕਰਨਾ ਹੈ, ਇਹਦਾ ਰਸ। ਇਹਦੇ ਵਿੱਚ ਅਸੀਂ ਸਾਬਣ ਘੋਲਿਆ ਹੈ, ਜਿਹਦੇ ਨਾਲ ਅਸੀਂ ਬਰਤਨ ਸਾਫ਼ ਕਰਦੇ ਹਾਂ, ਠੀਕ ਹੈ? ਸੋ ਇਹ ਕੀ ਹੈ? ਖਾਰ।
ਖਾਰ।
ਜਿਹੜਾ ਤੇਜ਼ਾਬ ਹੁੰਦਾ, ਉਹਦਾ ਸਵਾਦ ਕੀ ਹੁੰਦਾ? ਖੱਟਾ। ਕੀ ਹੁੰਦਾ ਹੈ?
ਖੱਟਾ।
ਜਿਹੜਾ base ਹੁੰਦਾ, ਉਹਦਾ ਸਵਾਦ ਕੀ ਹੁੰਦਾ? ਕੌੜਾ।
ਕੌੜਾ।
ਖਾਰ ਦਾ ਸਵਾਦ ਕੀ ਹੁੰਦਾ? ਕੌੜਾ। ਤੇ ਤੇਜ਼ਾਬ ਦਾ ਸਵਾਦ ਕੀ ਹੁੰਦਾ? ਖੱਟਾ।
ਖੱਟਾ।
ਹੁਣ ਅਸੀਂ ਇਹਦਾ ਜਿਹੜਾ ਰਸ ਹੈ, ਇਹਦੇ ਵਿੱਚ ਕੱਢਾਂਗੇ ਪਹਿਲੇ। ਸੋ ਇੰਨਾ ਰਸ ਕਾਫੀ ਹੈ, ਠੀਕ ਹੈ? ਇਹ ਅਸੀਂ ਇਹਦੇ ਵਿੱਚ ਸਾਬਣ ਨੂੰ ਘੋਲ ਲਿਆ ਹੈ, ਠੀਕ ਹੈ? ਸੋ ਇਹਦੇ ਨੂੰ ਚੰਗੀ ਤਰ੍ਹਾਂ ਅਸੀਂ ਘੋਲ ਲਵਾਂਗੇ ਤਾਂ ਕਿ ਸਾਡਾ ਸਾਬਣ ਚੰਗੀ ਤਰ੍ਹਾਂ ਇਹਦੇ ਵਿੱਚ ਘੁਲ ਜਾਏ, ਠੀਕ ਹੈ? ਸੋ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਸਾਬਣ ਘੁਲ ਗਿਆ ਹੈ, ਠੀਕ ਹੈ? ਸੋ ਇਹ ਥੋੜ੍ਹਾ ਜਿਹਾ ਅਸੀਂ ਵਾਚ ਗਲਾਸ ਚ ਲਵਾਂਗੇ। ਇਹਨੂੰ ਕਹਿੰਦੇ ਆ ਵਾਚ ਗਲਾਸ। ਕੀ ਕਹਿੰਦੇ ਆ?
Watch glass.
ਸੋ ਜੇ ਛੋਟਾ ਕੋਈ ਥੋੜ੍ਹਾ ਸੋਲੂਸ਼ਨ ਪਾ ਕੇ ਦੇਖਣਾ ਹੋਵੇ ਤੇ ਪਾ ਕੇ ਅਸੀਂ ਦੇਖ ਲੈਂਦੇ ਹਾਂ, ਠੀਕ ਹੈ? ਹੁਣ ਸਭ ਤੋਂ ਪਹਿਲੇ ਅਸੀਂ ਲੈਂਦੇ ਆ ਰੈੱਡ ਲਿਟਮਸ। ਇਹ ਕਾਫੀ ਪੱਤੀਆਂ ਹੁੰਦੀਆਂ, ਇੱਕ ਪੱਤੀ ਤੋੜ ਲੈਣੀ, ਠੀਕ ਹੈ? ਇਹਨੂੰ ਅਸੀਂ ਇਹਦੇ 'ਚ ਪਾਵਾਂਗੇ ਪਹਿਲੇ, ਤੇਜ਼ਾਬ 'ਚ ਪਾਤਾ, ਇੱਦਾਂ ਅਸੀਂ ਇਹਨੂੰ ਖਾਰ 'ਚ ਪਾ ਦਾਂਗੇ, ਠੀਕ ਹੈ? ਪਹਿਲੇ ਅਸੀਂ ਇਹਨੂੰ ਤੇਜ਼ਾਬ 'ਚ ਡੁਬੋਇਆ, ਫਿਰ ਖਾਰ 'ਚ। ਸਮਝ ਆ ਗਿਆ? ਉਹਦੇ ਬਾਅਦ ਅਸੀਂ ਹੁਣ ਦੂਸਰਾ ਲਿਟਮਸ ਲਵਾਂਗੇ, ਬਲੂ ਪੱਤੀ।
ਠੀਕ ਹੈ, ਇਹਨੂੰ ਹੁਣ ਥੋੜੀ ਦੇਰ ਇਹਦੇ 'ਚ ਰਹਿਣ ਦਿਓ ਤੇ ਤੁਸੀਂ ਇਹਦੇ 'ਚ ਕਲਰ ਦੇਖਣਾ ਹੈ ਚੇਂਜ ਕੀ ਹੁੰਦਾ ਹੈ, ਠੀਕ ਹੈ। ਤੀਸਰੀ ਅਸੀਂ ਇੱਕ ਪੱਤੀ ਇਹਦੇ ਵਾਸਤੇ ਹੋਰ ਯੂਜ਼ ਕਰ ਲੈਂਦੇ ਆ। ਇਹ ਗ੍ਰੀਨ ਕਲਰ ਦਾ Litmus ਪੇਪਰ ਹੈ। ਇਹਦੇ ਤੇ ਸਾਨੂੰ ਇਹ ਪਤਾ ਲੱਗਣਾ ਹੈ ਕਿ ਕਿੰਨਾ ਤੇਜ਼ਾਬ ਹੈ ਤੇ ਕਿੰਨਾ ਖਾਰਾ ਹੈ, ਠੀਕ ਹੈ। ਸਮਝ ਆ ਗਈ ਗੱਲ? ਹੁਣ ਦੇਖੋ, ਇਹ ਜਿਹੜਾ Litmus ਪੇਪਰ ਹੈ, ਇਹਦਾ ਕਲਰ ਕੀ ਹੋ ਗਿਆ?
ਗ੍ਰੀਨ।
ਗ੍ਰੀਨ ਜਾਂ ਬਲੂ ਹੋਇਆ ਹੈ? ਕੀ ਕਲਰ ਹੈ? ਬਲੂ। ਠੀਕ ਹੈ, ਇਹ ਵੀ ਬਲੂ ਹੋ ਗਈ ਪੱਤੀ।
Yes sir.
ਤੇਜ਼ਾਬ ਦੇ ਵਿੱਚ ਰੈੱਡ ਕਲਰ ਆ ਗਿਆ।
Yes sir.
ਸਮਝ ਆ ਗਿਆ?
Yes sir.
Red litmus paper ਜਿਹੜਾ ਤੇਜ਼ਾਬ ਦੇ ਵਿੱਚ ਕੋਈ ਅਸਰ ਨਹੀਂ ਹੁੰਦਾ। ਜੇ ਲਾਲ ਪੇਪਰ ਨੂੰ ਲਿਟਮਸ 'ਚ ਪਾਈਏ, ਉਹ ਤੇ ਕੋਈ ਅਸਰ ਨਹੀਂ ਹੁੰਦਾ, ਪਰ ਜਦੋਂ ਲਾਲ ਨੂੰ ਅਸੀਂ ਪਾਉਂਦੇ ਆ ਖਾਰੇ ਦੇ ਵਿੱਚ, ਉਹ ਕੀ ਹੋ ਜਾਂਦਾ? ਨੀਲਾ। ਗਲਤ ਤਾਂ ਨਹੀਂ ਹੋ ਗਿਆ? ਬਲੂ।
ਹਾਂਜੀ।
ਆਹ ਰੈੱਡ ਹੋ ਗਿਆ।
ਹਾਂਜੀ।
ਸਮਝ ਆ ਗਿਆ? ਹੁਣ ਅਸੀਂ ਚੈੱਕ ਕਰਨਾ ਹੈ ਕਿ ਕਿੰਨਾ ਤੇਜ਼ਾਬ ਹੈ ਤੇ ਕਿੰਨਾ ਖਾਰਾ ਹੈ। ਇਹਦੇ ਵਿੱਚ ਦੇਖੋ, ਰੀਡਿੰਗ ਬਣੀ ਹੈ 14 ਤੱਕ।
ਜੀ।
ਜਿਹੜਾ ਕਲਰ ਆਂਦਾ ਉਹਦਾ, ਉਹ ਕੀ ਹੁੰਦਾ ਹੈ? Acid value. ਹੁਣ ਦੇਖੋ, ਰੈੱਡ ਕਲਰ ਆਇਆ ਨਾ?
ਹਾਂਜੀ।
ਇਹਦੀ pH ਕਿੰਨੀ ਹੈ? 3। ਕਿੰਨੀ ਹੈ?
3।
ਤਾਂ ਇਹ ਕਾਫੀ ਸਟਰੋਂਗ ਤੇਜ਼ਾਬ ਹੈ, ਤੇਜ਼ ਹੈ ਤੇਜ਼ਾਬ। ਨਿੰਬੂ ਦਾ ਤੇਜ਼ਾਬ ਜਿਹੜਾ ਹੁੰਦਾ ਹੈ, ਸਖਤ ਹੁੰਦਾ, ਜ਼ਿਆਦਾ ਐਕਟਿਵ ਹੁੰਦਾ ਹੈ। 7 ਦੇ ਉੱਤੇ ਜਿਹੜਾ ਹੈ ਉਹ ਨਿਊਟਰਲ ਹੁੰਦਾ, ਠੀਕ ਹੈ। ਦੂਸਰਾ ਦੇਖੋ, ਦੂਸਰਾ ਦੇਖੋ, ਇਹ ਕਿਹੜਾ ਰੰਗ ਹੈ? ਨੀਲਾ।
ਨੀਲਾ।
ਨੀਲਾ ਰੰਗ ਇੱਥੇ ਹੈ 9, 9 ਤੇ ਆਇਆ ਨਾ? ਸੋ ਇਹ ਕੀ ਹੈ? base. ਇਹ ਕੀ ਹੈ? ਖਾਰਾ। ਜਿਹੜਾ ਖਾਰਾ ਹੁੰਦਾ ਹੈ, ਉਹਦੀ pH 7 ਤੋਂ ਜ਼ਿਆਦਾ ਹੁੰਦੀ ਹੈ। ਜਿਹੜਾ ਤੇਜ਼ਾਬ ਹੁੰਦਾ, ਉਹਦੀ pH 7 ਤੋਂ ਘੱਟ ਹੁੰਦੀ ਹੈ। ਸਮਝ ਆ ਗਿਆ?
Yes sir.
ਸੋ ਅੱਜ ਦੀ ਐਕਟੀਵਿਟੀ ਤੋਂ ਅਸੀਂ ਕੀ ਸਿੱਖਿਆ? Litmus ਪੇਪਰ ਦੇ ਨਾਲ ਤੇਜ਼ਾਬ ਤੇ ਖਾਰ ਕਿੱਦਾਂ ਚੈੱਕ ਕਰਨਾ ਹੈ। Litmus ਪੇਪਰ ਦੇ ਨਾਲ ਤੇਜ਼ਾਬ ਤੇ ਖਾਰ ਨੂੰ ਚੈੱਕ ਕਰਨਾ।